ਹਾਂਜੀ ਦੋਸਤੋ, ਅੱਜ ਫੇਰ ਆਪਾਂ Januha farm channel ਤੇ ਇੱਕ ਨਵੀਂ ਵੀਡੀਓ ਪਾਉਣ ਜਾ ਰਹੇ ਹਾਂ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਆਪਣੀ ਧਰਤੀ ਤੋਂ ਅਲੋਪ ਹੋ ਰਹੇ ਰੁੱਖ ਬਾਰੇ ਜਾਣਕਾਰੀ ਦੇਵਾਂਗੇ। ਇਹ ਇੱਕ ਵਿਰਾਸਤੀ ਰੁੱਖ ਹੈ। ਇਸ ਨੂੰ ਜ਼ਿਆਦਾਤਰ ਪੰਜਾਬ ਦੇ ਬਜ਼ੁਰਗ ਜਾਂ ਜਾਣਕਾਰੀ ਰੱਖਣ ਵਾਲੇ ਵੀਰ ਢੱਕ ਦੇ ਨਾਮ ਨਾਲ ਜਾਣਦੇ ਸਨ। ਇਸ ਰੁੱਖ ਨੂੰ ਇਸ ਤੋਂ ਇਲਾਵਾ ਪਲਾਸ, ਕੇਸੂ, ਖਾਖਰਾ, ਢੇਸੂ ਅਤੇ ਹੋਰ ਨਾਮਾਂ ਨਾਲ ਜਾਣਿਆ ਜਾਂਦਾ ਸੀ। ਇਸ ਰੁੱਖ ਦੇ ਨਾਮ ਉੱਪਰ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ, ਜਿਸ ਦਾ ਨਾਮ ਗੁਰਦੁਆਰਾ ਤਪੋਵਨ ਢੱਕੀ ਸਾਹਿਬ ਹੈ, ਜੋ ਕਿ ਪਿੰਡ ਮਕਸੂਦੜਾ ਵਿੱਚ ਹੈ। ਬਹੁਤ ਵੀਡੀਓ ਵਿੱਚ ਦੇਖਿਆ ਗਿਆ ਹੈ ਕਿ ਗੁਰਦੁਆਰੇ ਵਿੱਚ ਢੱਕ ਦੇ ਬਹੁਤ ਜ਼ਿਆਦਾ ਰੁੱਖ ਦਿਖਾਏ ਗਏ ਸੀ, ਪਰ ਕਿਸੇ ਨੇ ਵੀ ਢੱਕ ਦੇ ਰੁੱਖ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਹੁਣ ਆਪਾਂ ਗੱਲ ਕਰਦੇ ਹਾਂ ਢੱਕ ਦੇ ਰੁੱਖ ਦੀ, ਜੋ ਕਿ ਇਸ ਨੂੰ ਬਹੁਤ ਦਵਾਈਆਂ ਵਿੱਚ ਵਰਤਿਆ ਜਾਂਦਾ ਹੈ। ਇਸ ਦੀ ਛਿੱਲੜ ਦਾ ਕਾੜ੍ਹਾ ਬਣਾ ਕੇ ਆਪਾਂ ਪਿਸ਼ਾਬ ਦੇ ਰੁਕਣ, ਬੁਖਾਰ ਅਤੇ ਸੋਜਸ਼ ਵਿੱਚ ਵਰਤੋਂ ਕਰਦੇ ਹਾਂ। ਅੰਡਕੋਸ਼ ਦੀ ਸੋਜ ਤੇ ਸੱਟ ਲੱਗਣ ਤੇ ਇਸ ਦੇ ਫੁੱਲ ਬੰਨ੍ਹਣ ਨਾਲ ਬਹੁਤ ਆਰਾਮ ਮਿਲਦਾ ਹੈ। ਇਸ ਦੇ ਬੀਜਾਂ ਦੀ ਵਰਤੋਂ ਵਿਸ਼ੈਲੇ ਜਾਨਵਰਾਂ ਦੇ ਜ਼ਹਿਰ ਵਿੱਚ ਆਰਾਮ ਪਹੁੰਚਾਉਂਦੀ ਹੈ। ਇਸ ਤੋਂ ਪ੍ਰਾਪਤ ਹੋਣ ਵਾਲੀ ਗੂੰਦ ਨੂੰ ਕਮਰ ਕਸ ਕਿਹਾ ਜਾਂਦਾ ਹੈ, ਜੋ ਜ਼ਿਆਦਾਤਰ ਆਪਾਂ ਨੂੰ ਪੰਸਾਰੀਆਂ ਜਾਂ ਦੇਸੀ ਦਵਾਈਆਂ ਦੀ ਦੁਕਾਨ ਤੋਂ ਜ਼ਿਆਦਾਤਰ ਮਿਲਦੀ ਹੈ। ਇਸ ਦੀ ਵਰਤੋਂ ਜ਼ਿਆਦਾਤਰ ਕਮਰ ਦਰਦ ਦੀਆਂ ਦਵਾਈਆਂ ਬਣਾਉਣ ਵਿੱਚ ਅਤੇ ਹਰ ਤਰ੍ਹਾਂ ਦੇ ਜੋੜਾਂ ਦੇ ਦਰਦ, ਸਰੀਰਕ ਕਮਜ਼ੋਰੀ, ਬੱਚਾ ਨਾ ਪੈਦਾ ਹੋਣਾ ਅਤੇ ਇਸ ਤੋਂ ਇਲਾਵਾ ਹੋਰਨਾਂ ਕਈ ਬਿਮਾਰੀਆਂ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਸੀ। ਇਸ ਦੀ ਗੂੰਦ ਤੋਂ ਇਲਾਵਾ ਇਹ ਸਾਰਾ ਹੀ ਪੌਦਾ ਬਹੁਤ ਹੀ ਗੁਣਾਕਾਰੀ ਹੈ, ਜੋ ਕਿ ਹੁਣ ਆਪਣੀ ਧਰਤੀ ਉੱਤੇ ਖਤਮ ਹੁੰਦਾ ਜਾ ਰਿਹਾ ਹੈ। ਇਸ ਕਿਸੇ ਵੀ ਤਰ੍ਹਾਂ ਦੀ ਮਿੱਟੀ ਵਿੱਚ ਇਸ ਨੂੰ ਆਪਾਂ ਲਗਾ ਸਕਦੇ ਹਾਂ। ਅਪ੍ਰੈਲ ਦੇ ਮਹੀਨੇ ਇਸ ਨੂੰ ਬਹੁਤ ਹੀ ਸੋਹਣੇ ਨਾਰੰਗੀ ਰੰਗ ਦੇ ਫੁੱਲ ਲੱਗਦੇ ਹਨ। ਇਸ ਦੇ ਫੁੱਲਾਂ ਨੂੰ ਸ਼ੁੱਧ ਮੰਨਿਆ ਗਿਆ ਹੈ। ਪੁਰਾਣੇ ਸਮਿਆਂ ਵਿੱਚ ਇਸ ਦੇ ਫੁੱਲਾਂ ਨੂੰ ਪਾਣੀ ਵਿੱਚ ਭਿਉਂ ਕੇ ਜੋ ਰੰਗ ਬਣਦਾ ਸੀ, ਉਸ ਨਾਲ ਹੋਲੀ ਖੇਡੀ ਜਾਂਦੀ ਸੀ, ਜਿਸ ਦੇ ਰੰਗ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਰੀਰ ਨੂੰ ਨੁਕਸਾਨ ਨਹੀਂ ਹੁੰਦਾ ਸੀ। ਚੇਤ ਦੇ ਮਹੀਨੇ ਜਿਹੜੇ ਲੋਕ ਚਾਰ ਧਾਮਾਂ ਦੀ ਯਾਤਰਾ ਕਰਕੇ ਆਉਂਦੇ ਸੀ, ਤਾਂ ਉਹ ਹਰ ਸੋਮਵਾਰ ਨੂੰ ਭਗਵਾਨ ਜਗਨਨਾਥ ਨੂੰ ਇਸ ਦੇ ਫੁੱਲ ਚੜ੍ਹਾਉਂਦੇ ਸੀ। ਇਹ ਰੁੱਖ ਤਿੰਨ ਪ੍ਰਕਾਰ ਦੇ ਹੁੰਦੇ ਹਨ, ਲਾਲ, ਪੀਲਾ ਤੇ ਚਿੱਟਾ।
ਇਹਨੂੰ ਲਾਲ ਤੇ ਪੀਲੇ ਰੰਗ ਤੇ ਚਿੱਟੇ ਰੰਗ ਦੇ ਫੁੱਲ ਲੱਗਦੇ ਸਨ। ਪੀਲੇ ਰੰਗ ਦੇ ਫੁੱਲਾਂ ਵਾਲਾ ਢੱਕ ਤਾਂ ਹੁਣ ਕਿਤੇ ਦਿਖਦਾ ਹੀ ਨਹੀਂ। ਚਿੱਟੇ ਰੰਗ ਦੇ ਫੁੱਲਾਂ ਵਾਲੇ ਢੱਕ ਸੀਸਗੜ੍ਹ ਵਿੱਚ ਹਨ। ਬਾਕੀ ਜੋ ਵੀ ਕਿਤੇ ਵੀ ਨੇੜੇ ਤੇੜੇ ਇਹ ਦਰਖਤ ਤੁਹਾਨੂੰ ਦਿਖਦੇ ਹਨ, ਕਿਰਪਾ ਕਰਕੇ ਇਹਨਾਂ ਨੂੰ ਬਚਾ ਕੇ ਰੱਖੋ ਜੀ, ਤਾਂ ਜੋ ਆਉਣ ਵਾਲੇ ਪੀੜ੍ਹੀਆਂ ਨੂੰ ਇਹਨਾਂ ਦੀ ਪੂਰੀ ਜਾਣਕਾਰੀ ਮਿਲ ਸਕੇ ਤੇ ਉਹ ਇਹਨਾਂ ਨੂੰ ਦੇਖ ਸਕਣ। ਢੱਕ ਦਾ ਬੂਟਾ ਮੰਗਵਾਉਣ ਜਾਂ ਇਸ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ ਜੀ। ਕਿਰਪਾ ਕਰਕੇ ਸਾਡੇ ਚੈਨਲ ਅਤੇ ਪੇਜ ਉੱਤੇ ਜੋ ਵੀ ਅਸੀਂ ਵੀਡੀਓ ਪਾਉਂਦੇ ਹਾਂ, ਉਹਨਾਂ ਨੂੰ ਤੁਸੀਂ ਪੂਰਾ ਦੇਖਿਆ ਕਰੋ ਜੀ। ਜਲਦੀ ਅਸੀਂ ਇਸ ਧਰਤੀ ਤੋਂ ਅਲੋਪ ਹੋ ਰਹੇ ਵਿਰਾਸਤੀ ਰੁੱਖਾਂ ਅਤੇ ਹੋਰਨਾਂ ਦਵਾਈਆਂ ਮਸਾਲਿਆਂ ਵਾਲੇ ਬੂਟਿਆਂ ਦੀਆਂ ਜਲਦੀ ਹੀ ਵੀਡੀਓ ਬਣਾ ਕੇ ਅਪਲੋਡ ਕਰਾਂਗੇ ਜੀ। ਧੰਨਵਾਦ ਜੀ।